ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਦਾ ਦਿਨ ਆ, ਸਿੱਖ ਇਤਿਹਾਸ ਦਾ ਬਹੁਤ ਵੱਡਾ ਦਿਨ ਆ। ਅੱਜ ਵਿਸਾਖੀ ਦਾ ਤਿਉਹਾਰ ਆ, ਪੂਰੇ ਪੰਜਾਬ ਦੇ ਵਿੱਚ ਬੜਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਅ, ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਅੱਜ ਪੂਰੀ ਸਿੱਖ ਕੌਮ ਹੀ ਨਹੀਂ ਬਲਕਿ ਸਮੂਹ ਪੰਜਾਬੀ ਇਸ ਅ, ਧਾਰਮਿਕ ਤਿਉਹਾਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ। ਔਰ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਮਨੁੱਖਤਾ ਦੀ ਗੱਲ ਕੀਤੀ ਆ। ਗੁਰੂ ਸਾਹਿਬ ਨੇ ਕਿਹਾ, "ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।" ਪਰ ਬੜੇ ਅਫਸੋਸ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਵਿਦੇਸ਼ਾਂ ਦੇ ਵਿੱਚ ਕੁਝ ਲੋਕ ਬੈਠੇ ਨੇ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਗੁਰਪਤਵੰਤ ਸਿੰਘ ਪੰਨੂ ਨਾਂ ਦਾ ਵਿਅਕਤੀ ਬੈਠਾ, ਜਿਹੜਾ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਜਿਹੜੇ ਧਾਰਮਿਕ ਲੋਕ ਆ ਜਾਂ ਸਿਆਸੀ ਲੋਕ ਆ ਜਾਂ ਸਮਾਜਿਕ ਲੋਕ ਆ, ਉਹਨਾਂ ਦੇ ਵਿੱਚ ਵੰਡੀਆਂ ਪਾ ਰਹੇ ਨੇ। ਗੁਰਪਤਵੰਤ ਸਿੰਘ ਨੇ ਇੱਕ ਬੜਾ ਅ, ਕੋਝਾ ਬਿਆਨ ਦਿੱਤਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਅ, ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਬਹੁਤ ਵੱਡੀ ਦੇਣ ਆ, ਕਿ ਉਹਨਾਂ ਦੇ ਬੁੱਤ ਤੋੜੇ ਜਾਣ। ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ, ਬੇਸ਼ੱਕ ਉਹ ਦਲਿਤ ਸਮਾਜ ਦੇ ਵਿੱਚ ਪੈਦਾ ਹੋਏ ਨੇ, ਪਰ ਉਹਨਾਂ ਨੇ ਸੰ- ਅ, ਸੰਵਿਧਾਨ ਦਾ ਦੀ ਸਿਰਜਣਾ ਕਰਕੇ ਸਿਰਫ ਦਲਿਤ ਸਮਾਜ ਨੂੰ ਹੀ ਨਹੀਂ ਬਲਕਿ ਪੂਰੇ ਸਮੁੱਚੇ ਸਮਾਜ ਨੂੰ, ਸਾਰੇ ਭਾਈਚਾਰਿਆਂ ਨੂੰ ਇੱਕ ਏਕੇ ਦੇ ਵਿੱਚ ਉਹਨਾਂ ਨੇ ਪਰੋਇਆ। ਔਰ ਅ, ਜੋ ਸਹੂਲਤ ਦਲਿਤ ਸਮਾਜ ਦੇ ਲੋਕਾਂ ਨੂੰ ਮਿਲਦੀ ਆ, ਉਹ ਸਹੂਲਤ ਸਾਰੇ ਸਮਾਜ ਦੇ ਲੋਕਾਂ ਨੂੰ ਮਿਲਦੀ ਹੈ। ਇੱਕੋ ਜਿਹਾ ਉਹਨਾਂ ਨੇ ਇੱਕ ਸਮਾਜ ਸਿਰਜਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਇੱਕ ਬਹੁਤ ਅ, ਮਾੜੀ ਗੱਲ ਆ, ਕੋਝੀ ਗੱਲ ਆ, ਕਿਉਂਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਗੱਲ ਵੀ ਕੀਤੀ ਆ। ਔਰ ਜੇ ਅਸੀਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਵਿੱਚ ਜਿਹੜੇ ਦੱਬੇ ਕੁਚਲੇ ਲੋਕ ਸੀ ਜਾਂ ਦਲਿਤ ਲੋਕ ਸੀ, ਉਹਨਾਂ ਨੂੰ ਸਾਡੇ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਨੇ ਆਪਣੇ ਛਾਤੀ ਦੇ ਨਾਲ ਲਾਇਆ। ਪਰ ਜਿਹੜੇ ਗੁਰਪਾ ਗੁਰਪਤਵੰਤ ਸਿੰਘ ਪੰਨੂ ਵਰਗੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਆ, ਉਹ ਕੋਝੀਆਂ ਚਾਲਾਂ ਚੱਲ ਰਹੇ ਨੇ। ਅਸੀਂ ਇੱਕ ਵੀ ਉਹਨਾਂ ਦੀ ਜਿਹੜੀ ਚਾਲ ਆ ਸਫਲ ਨਹੀਂ ਹੋਣ ਦਿਆਂਗੇ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਕੱਲ੍ਹ ਨੂੰ ਚੌਦਾਂ ਅਪ੍ਰੈਲ ਨੂੰ ਅ, ਬਾਬਾ ਜੀ ਭੀਮ ਰਾਓ ਅੰਬੇਡਕਰ ਜੀ ਦਾ ਪੂਰੇ ਪੰਜਾਬ ਦੇ ਵਿੱਚ ਜਨਮ ਦਿਨ ਮਨਾਉਣ ਜਾ ਰਹੇ ਆ ਔਰ ਜਿੱਥੇ ਜਿੱਥੇ ਵੀ ਉਹਨਾਂ ਦੇ ਬੁੱਤ ਸਥਾਪਿਤ ਨੇ, ਸਾਡੇ ਅ, ਆਗੂ ਸਾਹਿਬਾਨ, ਸਾਡੇ ਵਰਕਰ ਸਾਹਿਬਾਨ ਝੰਡੇ ਲੈ ਕੇ, ਡੰਡੇ ਲੈ ਕੇ ਉੱਥੇ ਪਹੁੰਚਣਗੇ, ਜਿੱਥੇ ਉਹਨਾਂ ਦੇ ਗਲਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਹਾਰ ਪਾ ਕੇ ਉਹਨਾਂ ਨੂੰ ਨਮਨ ਕਰਨਗੇ ਪੂਰੇ ਪੰਜਾਬ ਦੇ ਵਿੱਚ। ਉੱਥੇ ਅਸੀਂ ਤਾਇਨਾਤ ਵੀ ਰਵਾਂਗੇ ਤਾਂ ਤਾਂ ਕਿ ਕੋਈ ਉਂਗਲ ਨਾ ਕਰ ਸਕੇ। ਕੁਝ ਘਟਨਾਵਾਂ ਵਾਪਰੀਆਂ ਨੇ, ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਬਾਬਾ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਬਟਾਲੇ ਦੇ ਵਿੱਚ ਔਰ ਫਿਲੌਰ ਦੇ ਵਿੱਚ ਵੀ ਇਹ ਘਟਨਾਵਾਂ ਅ, ਵਾਪਰਨ ਸਕਦੀਆਂ ਸੀ, ਪਰ ਕੰਟਰੋਲ ਕੀਤਾ ਗਿਆ। ਤੇ ਅਸੀਂ ਅ, ਚੇਤਾਵਨੀ ਦਿੰਦੇ ਹਾਂ, ਸਖਤ ਚੇਤਾਵਨੀ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ, ਅ, ਅਸੀਂ ਉਹਨਾਂ ਤੋਂ ਸੇਧ ਲੈਂਦੇ ਹਾਂ ਔਰ ਉਹਨਾਂ ਦੇ ਬੁੱਤਾਂ ਵੱਲ ਕਿਸੇ ਨੂੰ ਝਾਕਣ ਤੱਕ ਨਹੀਂ ਦਿਆਂਗੇ।
ਕਿੱਥੇ ਕਿੱਥੇ ਪ੍ਰੋਗਰਾਮ ਰੱਖੇ ਜੀ?
ਅ, ਸਾਡੇ ਇੱਕ ਤਾਂ ਹਿੰਮਤਪੁਰਾ ਬਾਬਾ ਜੀ ਦਾ ਬੁੱਤ ਆ ਜੀ, ਉੱਥੇ ਵੀ ਸਮਾਗਮ ਕਰਾਂਗੇ। ਇੱਕ ਮੋਗੇ ਦੇ ਵਿੱਚ ਅਸੀਂ ਜ਼ਿਲ੍ਹਾ ਪੱਧਰ ਦਾ ਸਮਾਗਮ ਕਰ ਰਹੇ ਹਾਂ, ਜਿਹਦੇ ਵਿੱਚ ਤਕਰੀਬਨ ਅ, ਸਾਰੇ ਸਮਾਜਾਂ ਦੇ ਬੰਦੇ ਉੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚਣਗੇ।
ਐਮਐਲਏ ਸਾਹਿਬ, ਗੁਰਪਤਵੰਤ ਪੰਨੂੰ ਦੀ ਗੱਲ ਕਰ ਰਹੇ ਤੁਸੀਂ ਕਿ ਹਰ ਵਾਰ ਕੁਝ ਨਾ ਕੁਝ ਗੁੰਮਰਾਹ ਕੀਤਾ ਜਾਂਦਾ ਨੌਜਵਾਨਾਂ ਨੂੰ, ਨੌਜਵਾਨ ਫਸ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਦੇਖੋ ਜੀ, ਜਾਂ ਤਾਂ ਇਹ ਆ, ਇਹ ਪੰਨੂ ਸਾਹਿਬ ਪੰਜਾਬ ਆਉਣ, ਆ ਕੇ ਅਗਵਾਈ ਅਗਵਾਈ ਕਰਨ, ਠੀਕ ਹੈ ਨਾ, ਤੇ ਉੱਥੋਂ ਬਿਆਨ ਦੇਣੇ ਬੜੇ ਸੌਖੇ ਆ। ਇਹ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾ ਰਹੇ ਨੇ, ਪਰ ਜਿਹੜੇ ਸਾਡੇ ਸਮਾਜ ਦੇ ਲੋਕ ਆ, ਇਹ ਗੁਰੂ ਸਾਹਿਬਾਨਾਂ ਦੀ ਬਾਣੀ ਤੋਂ ਪ੍ਰੇਰਿਤ ਨੇ। ਸਾਡੇ ਗੁਰੂ ਸਾਹਿਬਾਨਾਂ ਨੇ ਏਕੇ ਦੀ ਗੱਲ ਕੀਤੀ ਆ ਤੇ ਇਸ ਕਰਕੇ ਅਸੀਂ ਸਾਰੇ ਏਕੇ ਦੇ ਨਾਲ ਰਹਿ ਰਹੇ ਹਾਂ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਇਦਾਂ ਦੇ ਬਿਆਨ ਦਿੰਦਾ ਹੈ?
ਉਹ ਇਹਨਾਂ ਲੋਕਾਂ ਨੂੰ ਨਕਾਰਨ। ਅਸੀਂ ਪੰਜਾਬ ਦੇ ਅ, ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅ, ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਇਹੋ ਜਿਹੇ ਲੋਕ ਆ ਸਮਾਜ ਦੇ ਵਿੱਚ ਵੰਡੀਆਂ ਪਾਉਣ ਵਾਲੇ, ਉਹਨਾਂ ਨੂੰ ਮੁੱਢੋਂ ਹੀ ਅ, ਨਕਾਰ ਦੇਣਾ ਚਾਹੀਦਾ। ਉਹਨਾਂ ਦੀ ਕਿਸੇ ਗੱਲ ਤੇ ਕਿਸੇ ਪ੍ਰਕਾਰ ਦਾ ਕੋਈ ਅ, ਅਸਰ ਨਹੀਂ ਕਰਨਾ ਚਾਹੀਦਾ, ਬਲਕਿ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜਵੇਂ ਜਵਾਬ ਦੇਣੇ ਚਾਹੀਦੇ।